ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ ਜੀ, ਜੋ ਅੱਜ ਸਾਲਾਨਾ ਸਮਾਗਮ ਕਰਵਾਏ ਜਾ ਰਹੇ ਹਨ ਭਗਵਾਨ ਵਾਲਮੀਕੀ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਉਸ ਦੇ ਸੰਬੰਧ ਦੇ ਵਿੱਚ ਕੀ ਕਹੋਗੇ?
ਬੋਲੇ ਸੋ ਨਿਰਭੈ, ਗੁਰੂ ਵਾਲਮੀਕ ਜੀ ਜੈ।
ਮਹਾਰਾਜ
ਸੋ ਸਾਰੀਆਂ ਸੰਗਤਾਂ ਨੂੰ, ਵਾਲਮੀਕ ਭਾਈਚਾਰੇ ਨੂੰ ਸਾਡੇ ਵੱਲੋਂ ਅੱਜ ਸਾਡੇ ਬਾਬਾ ਵਾਲਮੀਕ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਤੋਂ ਵੱਧ ਵੱਧ ਵਧਾਈਆਂ, ਬਹੁਤ ਬਹੁਤ ਮੁਬਾਰਕਾਂ।
ਜੀ। ਜੀ।
ਸੋ ਜੀ ਅਸੀਂ ਬਹੁਤ ਹੀ ਜ਼ਿਆਦਾ ਆਪਣੇ ਪਿਆਰ ਪ੍ਰੇਮ ਦੇ ਨਾਲ ਸਾਰੇ ਮੁਹੱਲੇ ਵਾਸੀਆਂ ਦੇ ਨਾਲ, ਪਿੰਡ ਦੇ ਵਾਸੀਆਂ ਨਾਲ, ਇਲਾਕਾ ਨਿਵਾਸੀਆਂ ਨਾਲ ਅਸੀਂ ਜਿਹੜਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾ ਰਹੇ ਹਾਂ ਜੀ। ਤੇ ਅਸੀਂ ਪ੍ਰਮਾਤਮਾ ਦਾ ਨਾਮ ਲੈਣਾ ਜੀ, ਤੇ ਇਸ ਕਰਕੇ ਅਸੀਂ ਪ੍ਰਮਾਤਮਾ ਸਾਡੇ ਬਾਬਾ ਮਹਾਰਿਸ਼ੀ ਵਾਲਮੀਕ ਜੀ ਤੇ ਉਹਨਾਂ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ ਜੀ।
ਜੀ। ਜੀ।
ਤੇ ਆਪਣੇ ਦਸ ਤਰੀਕ ਨੂੰ ਅੱਜ ਜਿਹੜੇ ਪ੍ਰਕਾਸ਼ ਨੇ ਉਹ ਹੋ ਰਹੇ ਨੇ, ਆਪਣੇ ਰਮਾਇਣ ਸਾਹਿਬ ਦੇ ਪਾਠ ਨੂੰ ਜਿਹੜੇ ਅੱਜ ਆਰੰਭ ਹੋ ਰਹੇ ਨੇ ਜੀ।
ਜੀ।
ਕੱਲ੍ਹ ਨੂੰ ਗਿਆਰਾਂ ਤਰੀਕ ਹੈ ਜੀ। ਕੱਲ੍ਹ ਨੂੰ ਅਸੀਂ ਜਿਹੜੀ ਸ਼ੋਭਾ ਯਾਤਰਾ ਬੜੇ ਹੀ ਧੂਮ-ਧਾਮ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਅਸੀਂ ਪਿੰਡ ਦੇ ਵਿੱਚ ਅਸੀਂ ਉਹ ਕਰਨੀ ਹੈ।
ਜੀ। ਜੀ।
ਤੇ ਬਾਰਾਂ ਤਰੀਕ ਨੂੰ ਜਿਹੜੇ ਆਪਣੇ ਅੱਜ ਪਾਠ ਪ੍ਰਕਾਸ਼ ਹੋਏ ਨੇ, ਉਹਨਾਂ ਦਾ ਭੋਗ ਹੈ ਜਿਹੜਾ ਪਾਉਣਾ ਜੀ।
ਜੀ। ਹੋਰ ਕੀ ਕਹਿਣਾ ਚਾਹੋਗੇ, ਨਗਰ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ?
ਨਗਰ ਵੱਲੋਂ ਬਹੁਤ ਹੀ ਵਧੀਆ ਸਹਿਯੋਗ ਮਿਲਿਆ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ।
ਜੀ।
ਹਰ ਸਾਡਾ ਪਰਿਵਾਰ ਸਾਡੇ ਨਾਲ ਹੈ ਜੀ।
ਜੀ। ਜੀ।
ਅਹ ਪਰਿਵਾਰ ਸਾਡਾ, ਮੁਹੱਲਾ ਵੀ ਨਾਲ, ਸਾਡਾ ਇਲਾਕਾ ਵੀ ਸਾਡੇ ਨਾਲ ਹੈ ਜੀ।
ਜੀ।
ਤੇ ਬਹੁਤ ਹੀ ਵਧੀਆ ਰਿਸਪਾਂਸ ਮਿਲ ਰਿਹਾ।
ਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬੜੀ ਧੂਮ-ਧਾਮ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਅਸੀਂ ਕਰ ਰਹੇ ਹਾਂ।
ਜੀ।
ਬਹੁਤ ਵਧੀਆ ਤਰੀਕੇ ਦੇ ਨਾਲ ਲੰਗਰ ਹੈ ਜਿਹੜਾ ਟੁੱਟ ਵਰਤੇਗਾ ਜੀ ਤਿੰਨੇ ਦਿਨ।
ਜੀ।
ਹਾਂਜੀ, ਤੇ ਅਰਜਿੰਦਰ ਸਿੰਘ ਜੀ, ਬਹੁਤ ਹੀ ਵਧੀਆ ਜਾਣੀ ਕਿ ਪ੍ਰੋਗਰਾਮ ਕੀਤੇ ਗਏ ਨੇ ਜੀ, ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈ।
ਜੀ। ਜੀ।
ਮਤਲਬ ਸਾਰਾ ਸਹਿਯੋਗ ਆ ਸਾਨੂੰ ਮੁਹੱਲੇ ਦੇ ਵੱਲੋਂ, ਸਾਡੇ ਸੰਗਤਾਂ ਦੇ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ।
ਜੀ।
ਹਾਂਜੀ।
ਇਹ ਸਮਾਗਮ ਹਰ ਸਾਲ ਕਰਵਾਏ ਜਾਂਦੇ ਨੇ ਜੀ?
ਹਾਂਜੀ, ਇਹ ਪ੍ਰੋਗਰਾਮ ਜਿਹੜਾ ਹੈਗਾ, ਇਹ ਸਮਾਗਮ ਹਰ ਸਾਲ ਕਰਾਇਆ ਜਾਂਦਾ ਜੀ, ਤੇ ਬੜੀ ਧੂਮ-ਧਾਮ ਦੇ ਨਾਲ।
ਜੀ।
ਐ ਇਸ ਵਾਰ ਅਸੀਂ ਸਪੈਸ਼ਲੀ ਤੌਰ ਤੇ ਰਥ ਯਾਤਰਾ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹਾਂ ਜੀ।
ਜੀ। ਜੀ।
ਹਾਂਜੀ।
ਸਮੂਹ ਸੰਗਤਾਂ ਨੂੰ ਕੀ ਸਹਿਯੋਗ ਆਪਣੇ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸਮੂਹ ਸੰਗਤ ਨੂੰ ਇਹ ਦੇਖੋ ਜੀ, ਪ੍ਰਮਾਤਮਾ ਕਹਿੰਦੇ ਹੁੰਦੇ ਇੱਕੋ ਰੂਪ ਆ ਜੀ ਸਾਰੇ, ਇੱਕੋ ਰੂਪ ਆ।
ਜੀ।
ਸੋ ਸੰਗਤ ਨੂੰ ਵੀ ਬੇਨਤੀ ਇਹੀ ਹੈ ਵੀ ਇੱਕੋ ਰੂਪ ਆ ਤੇ ਅਸੀਂ ਸਾਰੇ ਇਸ ਰੂਪ ਨੂੰ, ਪ੍ਰਮਾਤਮਾ ਨੂੰ ਅਸੀਂ ਪਿਆਰ ਕਰੀਏ ਤੇ ਹਰ ਇੱਕ ਬ- ਸਤਿਕਾਰ ਕਰੀਏ ਤੇ ਵੱਧ ਤੋਂ ਵੱਧ ਚੜ੍ਹ ਕੇ ਸਾਡੇ ਨਾਲ ਸਹਿਯੋਗ ਕਰੋ ਜੀ।
ਜੀ। ਜੀ। ਜੀ।
ਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ।
ਜੀ।
ਤੇ ਸਾਡੇ ਬ- ਬਾਬਾ ਵਾਲਮੀਕ ਜੀ ਜਿਹੜੇ ਹੈਗੇ ਨੇ, ਇਹ ਸ੍ਰਿਸ਼ਟੀ ਰਚੇਤਾ ਨੇ, ਤੇ ਇਹਨਾਂ ਦਾ ਵੱਧ ਤੋਂ ਵੱਧ ਮਾਣ ਸਤਿਕਾਰ ਹੋਣਾ ਚਾਹੀਦਾ।
ਜੀ। ਜੀ। ਜੀ।
ਹਾਂਜੀ।
ਧੰਨ।